ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਦਰਸ਼ ਨਗਰ ਵਿਖੇ ਬਾਬਾ ਬੁੱਢਾ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਦੀ ਐਕਸਟੈਂਸ਼ਨ ਦਾ ਜਿਹੜਾ ਲੈਂਟਰ ਹੈ, ਉਹ ਪਾਇਆ ਜਾ ਰਿਹਾ। ਮਹੱਲੇ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜੀ ਸ਼ੁਰੂਆਤ ਹੈ, ਅੱਜ ਇੱਥੋਂ ਕੀਤੀ ਹੈ। ਬੜੀ ਖੁਸ਼ੀ ਹੈ ਜਦੋਂ, ਕਿਉਂਕਿ ਏਰੀਏ ਦੇ ਵਿੱਚ ਜਦੋਂ ਪਾਪੂਲੇਸ਼ਨ ਵੱਧਦੀ ਹੈ, ਉਸ ਹਿਸਾਬ ਨਾਲ ਗੁਰਦੁਆਰਾ ਸਾਹਿਬ ਵੀ ਹੈ ਜਿਹੜਾ, ਉਹਦੇ ਹਾਲ ਨੇ ਜਿਹੜੇ, ਉਹ ਵੱਡੇ ਹੋਣੇ ਚਾਹੀਦੇ ਨੇ। ਸੋ ਅੱਜ ਗੁਰੂ ਨੇ ਕਿਰਪਾ ਕੀਤੀ ਇਹਨਾਂ ਆਦਰਸ਼ ਨਗਰ ਵਾਲਿਆਂ ਤੇ ਔਰ ਜਿਹੜੀ ਇਹਦਾ ਹਾਲ ਹੈ, ਉਹਦੀ ਐਕਸਟੈਂਸ਼ਨ ਸ਼ੁਰੂ ਕਰਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਦਰਸ਼ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ, ਉਹਦੇ ਵਿੱਚ ਵਾਧਾ ਕੀਤਾ ਗਿਆ। ਅੱਜ ਲੈਂਟਰ ਪਾਏ ਜਾਣਗੇ, ਜਿਹੜਾ ਕਿ ਇਲਾਕਾ ਨਿਵਾਸੀਆਂ ਨੇ ਆਪਣਾ ਦਸ ਦਸੌਂਧ ਕੱਢ ਕੇ ਉਹਦੇ 'ਚ ਹਿੱਸਾ ਪਾਇਆ। ਔਰ ਹਮੇਸ਼ਾ ਜਦੋਂ ਸਿੱਖ ਬਰਾਦਰੀ ਦੇ ਸੰਗਤਾਂ ਵੱਧਦੀਆਂ ਨੇ, ਤਾਂ ਉੱਥੇ ਗੁਰੂ ਘਰ ਦਾ ਹੋਣਾ ਬਹੁਤ ਜ਼ਰੂਰੀ ਹੈ। ਧੰਨ ਧੰਨ ਬਾਬਾ ਬੁੱਢਾ ਜੀ, ਜਿਨ੍ਹਾਂ ਦੇ ਨਾਂ 'ਤੇ ਗੁਰਦੁਆਰਾ ਸਾਹਿਬ ਰੱਖਿਆ ਗਿਆ ਹੈ, ਉਹਨਾਂ ਲਈ ਉਹਨਾਂ ਦਾ ਆਸ਼ੀਰਵਾਦ ਹੈ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ, ਧੰਨ ਧੰਨ ਬਾਬਾ ਬੁੱਢਾ ਜੀ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਨਗਰ ਨੂੰ, ਇਸ ਆਦਰਸ਼ ਨਗਰ ਨੂੰ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਹਮੇਸ਼ਾ ਗੁਰੂ ਦੇ ਲੜ ਲਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਮੌਕਾ ਮਿਲਿਆ ਹੈ ਆਦਰਸ਼ ਨਗਰ ਅਸੀਂ ਆਏ ਹਾਂ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜਿਹੜੀ, ਇਹ ਨਵੇਂ ਸਿਰੋਂ ਖੁੱਲ੍ਹੀ ਬਣਾਈ ਹੈ। ਹਲਕੇ ਦੀਆਂ ਸੰਗਤਾਂ ਨੇ ਤੇ ਆਦਰਸ਼ ਨਗਰ ਦੀਆਂ ਸੰਗਤਾਂ ਨੇ ਰਲ ਮਿਲ ਕੇ ਜਿਹੜਾ ਇਹ ਕਾਰਜ ਹੈ, ਗੁਰੂ ਦੇ ਓਟ ਆਸਰੇ ਨਾਲ ਸ਼ੁਰੂ ਕੀਤਾ ਹੈ। ਅਰਦਾਸ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਆਪਣਾ ਮਿਹਰ ਭਰਿਆ ਹੱਥ ਸਾਰੀ ਸੰਗਤ ਤੇ, ਜਿਹਨੇ ਜਿਹਨੇ ਪੁੰਨ ਇਸ ਕਾਰਜ ਦੇ ਵਿੱਚ ਪਾਇਆ, ਉਹਨਾਂ ਤੇ ਰੱਖ ਕੇ ਇਹ ਕਾਰਜ ਨੂੰ ਆਪ ਹੀ ਸਿਰੇ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ।